ਸਿੱਖਾਂ ਦੇ ਜੀਵਨ ਦੀ ਮਹਿਕ ਦੂਸਰੇ ਨੂੰ ਸਿੱਖ ਬਣਾਉਂਦੀ ਸੀ।
ਹੂੰ।
ਭਾਈ ਲਹਿਣਾ ਜੀ ਦੇਵੀ ਦੇ ਉਪਾਸ਼ਕ ਸੀ।
ਜੀ।
ਭਾਈ ਜੋਧ ਬਾਣੀ ਪੜ੍ਹਦਾ ਸੀ।
ਹੂੰ।
ਉਹਨਾਂ ਨੇ ਬਾਣੀ ਪੜ੍ਹੀ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ।
ਹੂੰ।
ਉਹ ਇੰਨਾ ਜ਼ਿਆਦਾ ਰੌਣਕ ਸੀ ਚਿਹਰੇ ਤੇ। ਆ ਪੰਕਤੀ ਜਦੋਂ ਆਈ, ਭਾਈ ਲਹਿਣਾ ਜੀ ਕਹਿੰਦੇ ਬੜੀ ਮਿਠਾਸ ਆ, ਕਿਹਦੀ ਬਾਣੀ ਆ?
ਹੂੰ।
ਕਹਿੰਦੇ ਬਾਬੇ ਨਾਨਕ ਦੀ।
ਹੂੰ।
ਕਹਿੰਦੇ ਮੈਂ ਵੀ ਜਾਣਾ। ਫਿਰ ਉਹ ਗੁਰੂ ਨਾਨਕ ਸਾਹਿਬ ਕੋਲ ਆਏ ਤੇ ਗੁਰੂ ਅੰਗਦ ਸਾਹਿਬ ਬਣੇ।
ਜੀ।
ਪਰ ਗੱਲ ਇਹ ਆ ਵੀ ਭਾਈ ਜੋਧ ਨੇ ਕਿੰਨੀ ਕੋ ਪ੍ਰੇਮ ਨਾਲ, ਮਿਠਾਸ ਨਾਲ ਦੱਸਿਆ, ਉਹ ਗੁਰੂ ਨਾਨਕ ਬਾਰੇ ਵੀ ਪ੍ਰਭਾਵ ਪੈ ਗਿਆ।
ਹੂੰ। ਹੂੰ।
ਤੇ ਜੇ ਹੁਣ ਕੋਈ ਬੱਚਾ ਸਾਨੂੰ ਕਵੇ ਵੀ ਗੁਰਦੁਆਰੇ ਜਾਣਾ, ਤੂੰ ਐ ਨਹੀਂ ਕਰਨਾ, ਤੂੰ ਉਹ ਨਹੀਂ ਕਰਨਾ, ਤੂੰ ਆਹ ਨਹੀਂ, ਪਹਿਲਾਂ ਹੀ ਉਹਨੂੰ ਇੰਨੀਆਂ ਜ਼ਿਆਦਾ ਆਪਾਂ ਮਤਲਬ ਕਿ ਡਰਾ ਦਿੰਦੇ ਹਾਂ, ਅਗਲਾ ਬੱਚਾ ਡਰਦਾ ਹੀ ਨਹੀਂ ਆਉਂਦਾ, ਸਹਿਮਿਆ ਹੁੰਦਾ ਗੁਰੂ ਕੋਲ ਆ ਕੇ।
ਹੂੰ। ਹੂੰ। ਹੂੰ।
ਪਰ ਗੁਰੂ ਘਰ ਆ ਕੇ ਕਦੇ ਵੀ ਆਪਣੇ ਆਪ ਵਿੱਚ ਸਹਿਮ ਨਹੀਂ ਰੱਖਣਾ ਚਾਹੀਦਾ।
ਹੂੰ।
ਤੇ ਜੋ ਅਸੀਂ ਵੀ ਆ ਗੁਰੂ ਘਰ ਦੇ ਵਿੱਚ ਰਹਿ ਕੇ ਜੇ ਕੋਈ ਭੁੱਲ ਕਰਦਾ
ਹੂੰ। ਹੂੰ।
ਤੇ ਭੁੱਲ ਤੇ ਸਾਰਿਆਂ ਤੋਂ ਹੀ ਹੋ ਰਹੀ ਹੈ।
ਬਿਲਕੁਲ।
ਜਿੰਨੇ ਵੀ ਆ ਇਨਸਾਨ ਸਾਰੇ ਭੁੱਲ ਕਰਦੇ ਆ। ਜਿਹਨੇ ਗੁਰੂ ਘਰ ਆ ਕੇ ਭੁੱਲ ਕਰ ਦਿੱਤੀ ਹੈ ਨਾ, ਫਿਰ ਉਹਨੂੰ ਇੰਨੀ ਕੁ ਮਿਠਾਸ ਦੇ ਨਾਲ ਦੱਸੋ ਵੀ ਉਹ ਅਗਾਂਹ ਕਿਸੇ ਹੋਰ ਨੂੰ ਵੀ ਭੁੱਲ ਨਾ ਕਰਨ ਦੇਵੇ, ਨਾ ਕਿ ਇਹ ਹੋਵੇ ਵੀ ਉਹ ਮੁੜ ਕੇ ਗੁਰੂ ਘਰ ਹੀ ਨਾ ਆਵੇ।
ਹੂੰ। ਹੂੰ।